ਦੀਨਾਨਗਰ ਦੇ ਚੌਧਰੀ ਜੈਮੁਨੀ ਮੈਮੋਰੀਅਲ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਵਿੱਚ ਬੜੀ ਧੂਮ-ਧਾਮ ਨਾਲ ਮਨਾਇਆ ਗਿਆ ਆਜ਼ਾਦੀ ਦਿਹਾੜਾ, ਜਿਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਐਸਡੀਐਮ ਦੀਨਾਨਗਰ ਸ਼੍ਰੀ ਜਸਪਿੰਦਰ ਸਿੰਘ ਭੁੱਲਰ ਪਹੁੰਚੇ। ਹਲਕਾ ਇੰਚਾਰਜ ਦੀਨਾਨਗਰ ਸ਼੍ਰੀ ਸ਼ਮਸ਼ੇਰ ਸਿੰਘ, ਡੀਐਸਪੀ ਦੀਨਾਨਗਰ ਸ਼੍ਰੀ ਰਾਜਿੰਦਰ ਮਨਹਾਸ ਨੇ ਵੀ ਸ਼ਿਰਕਤ ਕੀਤੀ। ਵੇਖੋ ਸੰਜੀਵ ਟੋਨੀ ਦੀ ਇਹ ਖਾਸ ਰਿਪੋਰਟ।
ਭਾਰਤ ਦੇ ਵਿੱਚ ਮੁਹਿੰਮ ਸ਼ੁਰੂ ਹੋਈ ਹੈ ਕਿ ਇੱਕ ਪੇੜ ਮਾਂ ਦੇ ਨਾਮ। ਸੋ ਆਪਾਂ ਵਾਤਾਵਰਨ ਨੂੰ ਹਰਾ ਬਣਾਈਏ ਅਤੇ ਸਾਡਾ ਸ਼ਹਿਰ ਸਾਫ਼ ਰੱਖੀਏ। ਸਭ ਤੋਂ ਵੱਡੀ ਗੱਲ, ਨਸ਼ਿਆਂ ਤੋਂ ਦੂਰ ਰਹੀਏ ਅਤੇ ਹੋਰਾਂ ਨੂੰ ਵੀ ਦੂਰ ਰੱਖੀਏ।
ਪ੍ਰਿੰਸੀਪਲ, ਸਟਾਫ ਔਰ ਅਲੱਗ-ਅਲੱਗ ਮਹਿਕਮੇ ਤੋਂ ਆਏ ਹੋਏ ਸਾਰੇ ਸਾਡੇ ਅਫਸਰ ਸਾਹਿਬਾਨ, ਸਾਰੇ।
ਸੰਮੀ ਦਰਸਾਉਂਦੀ ਹੋਈਆਂ ਬੱਚੀਆਂ ਪੰਜਾਬ ਦੇ ਸੱਭਿਆਚਾਰ, ਜਿਹੜੇ ਕਿ ਅੱਜ ਕੱਲ੍ਹ ਥੋੜ੍ਹੇ ਅਲੋਪ ਹੁੰਦੇ ਜਾ ਰਹੇ ਹੈ, ਉਸ ਨੂੰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਬਰਕਰਾਰ ਰੱਖੀਏ।
ਅੱਜ 15 ਅਗਸਤ ਇੰਡੀਪੈਂਡੈਂਸ ਡੇ, ਅੱਜ ਭਾਰਤ ਦੇਸ਼ 78th ਵਰ੍ਹੇਗੰਢ ਤੇ 79th independence ਡੇ ਮਨਾ ਰਿਹਾ ਹੈਗਾ। ਸੋ ਇਸ ਤੇ ਸਾਰੇ ਦੀਨਾਨਗਰ ਨਿਵਾਸੀਆਂ ਨੂੰ, ਸਾਰੇ ਗੁਰਦਾਸਪੁਰ ਸ਼ਹਿਰ ਦੇ ਨਿਵਾਸੀਆਂ ਨੂੰ ਐਸਡੀਐਮ ਦਫ਼ਤਰ ਵੱਲੋਂ ਅਤੇ ਸਾਰੇ ਪ੍ਰਸ਼ਾਸਨ ਵੱਲੋਂ ਆਜ਼ਾਦੀ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਤੇ ਅਸੀਂ ਇਸ ਦਿਨ ਸਾਡੇ ਜਿਹੜੇ ਸੂਰਵੀਰ ਯੋਧੇ ਨੇ, ਜਿਨ੍ਹਾਂ ਨੇ ਦੇਸ਼ ਲਈ ਕੁਰਬਾਨੀਆਂ ਦਿੱਤੀਆਂ, ਉਹਨਾਂ ਨੂੰ ਯਾਦ ਕੀਤਾ। ਬੱਚਿਆਂ ਨੇ ਬਹੁਤ ਸੋਹਣੇ ਦੇਸ਼ ਭਗਤੀ ਦੇ ਗੀਤਾਂ ਤੇ ਕਲਚਰਲ ਐਕਟੀਵਿਟੀਜ਼ ਕੀਤੀਆਂ। ਕਾਫੀ ਸੱਭਿਆਚਾਰਕ ਜਿਹੜਾ ਪ੍ਰੋਗਰਾਮ ਸੀਗਾ, ਉਹ ਗਰਲਜ਼ ਸਕੂਲ ਦੀਨਾਨਗਰ ਦੇ ਵਿੱਚ ਸੈਲੀਬ੍ਰੇਟ ਕੀਤਾ ਗਿਆ। ਤੇ ਇੱਦਾਂ ਅਸੀਂ ਸਾਡੇ ਜਿਹੜੇ ਆਜ਼ਾਦੀ ਘੁਲਾਟੀਏ ਸੀਗੇ, ਉਹਨਾਂ ਨੂੰ ਯਾਦ ਕੀਤਾ। ਖਾਸ ਤੌਰ ਤੇ ਜਿਹੜੇ ਫਰੀਡਮ ਫਾਈਟਰਸ ਦੀਆਂ ਫੈਮਿਲੀ ਸੀਗੀਆਂ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਤੇ ਇਸ ਦਿਨ ਤੇ ਮੈਂ ਆਪ ਸਭ ਨੂੰ ਅਪੀਲ ਕਰਦਾ ਕਿ ਆਪਾਂ ਸਾਡੇ ਜਿਹੜੇ ਆਜ਼ਾਦੀ ਘੁਲਾਟੀਆਂ ਦਾ ਜਿਹੜਾ ਸੁਪਨਾ ਸੀਗਾ, ਜਿਹਦੇ ਵਿੱਚ ਇੱਕ ਖੁਸ਼ਹਾਲ ਸਾਡਾ ਦੇਸ਼, ਖੁਸ਼ਹਾਲ ਪੰਜਾਬ ਤੇ ਖੁਸ਼ਹਾਲ ਸਾਡਾ ਜਿਹੜਾ ਸ਼ਹਿਰ ਅਸੀਂ ਉਹ ਬਣਾਈਏ। ਤੇ ਅਸੀਂ ਅਜਿਹੀ ਇੱਥੇ ਇੱਕ ਹਰਿਆਵਲ ਲਹਿਰ ਤੇ ਸਾਡੇ ਜਿਹੜੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਵਾਲੀ ਜਿਹੜੀ ਲਹਿਰ ਹੈ, ਉਹ ਸ਼ੁਰੂ ਕਰੀਏ, ਕਿਉਂਕਿ ਦੀਨਾਨਗਰ ਦੇ ਵਿੱਚ ਜੇ ਆਪਾਂ ਦੇਖੀਏ ਤਾਂ ਜਿਹੜਾ ਇਹ ਮੈਸੇਜ ਆਣਾ ਬਹੁਤ ਜ਼ਰੂਰੀ ਹੈ ਕਿ ਅਸੀਂ ਆਪਣਾ ਵਾਤਾਵਰਨ ਸਾਫ਼ ਤੇ ਸ਼ੁੱਧ ਰੱਖੀਏ। ਦੂਸਰੀ ਗੱਲ, ਜਿਹੜੇ ਸਾਡੇ ਨੌਜਵਾਨ ਨੇ, ਉਹਨਾਂ ਨੂੰ ਇਹ ਅਪੀਲ ਹੈ ਕਿ ਉਹ ਨਸ਼ਿਆਂ ਤੋਂ ਦੂਰ ਰਹਿਣ। ਪੰਜਾਬ ਸਰਕਾਰ ਦੇ ਵੱਲੋਂ ਮੁਹਿੰਮ ਵਿੱਢੀ ਗਈ ਹੈ ਯੁੱਧ ਨਸ਼ਿਆਂ ਵਿਰੁੱਧ। ਸੋ ਜੇ ਸਾਡੀ ਜਵਾਨੀ ਨਸ਼ਿਆਂ ਤੋਂ ਦੂਰ ਰਹੂਗੀ ਤਾਂ ਸਾਡਾ ਦੇਸ਼ ਤਰੱਕੀ ਦੀ ਜਿਹੜੀ ਰਫ਼ਤਾਰ ਹੈ, ਉਸ ਨੂੰ ਹੋਰ ਤੇਜ਼ ਕਰ ਸਕੇਗਾ ਤੇ ਸਾਡੇ ਜਿਹੜੇ ਆਜ਼ਾਦੀ ਘੁਲਾਟੀਆਂ ਦਾ ਜਿਹੜਾ ਸੁਪਨਾ ਹੈ, ਸਾਡੇ ਜਿਹੜੇ ਫਰੀਡਮ ਫਾਈਟਰਸ ਨੇ ਜੋ ਸਾਡੇ ਪੰਜਾਬ ਨੂੰ, ਜੋ ਸਾਡੇ ਦੇਸ਼ ਭਾਰਤ ਬਾਰੇ ਜੋ ਸੋਚਿਆ ਸੀ, ਉਹ ਅਸੀਂ ਸਾਕਾਰ ਕਰ ਪਾਵਾਂਗੇ। ਸੋ ਆਸ ਕਰਦਾ ਕਿ ਅਸੀਂ ਸਾਰੇ ਇਹ ਜਿਹੜਾ 15 ਅਗਸਤ ਇੰਡੀਪੈਂਡੈਂਸ ਡੇ ਸੈਲੀਬ੍ਰੇਟ ਕਰ ਰਹੇ ਹਾਂ, ਅਸੀਂ ਸਾਡੇ ਫਰੀਡਮ ਫਾਈਟਰਸ ਨੂੰ ਯਾਦ ਕਰਦੇ ਹੋਏ ਅਸੀਂ ਇੱਕ ਆਪਣੇ ਆਪਣੇ ਵੱਲੋਂ ਪੂਰਾ ਵਾਹ ਲਾਵਾਂਗੇ ਕਿ ਆਪਾਂ ਆਪਣੇ ਦੇਸ਼ ਦੇ ਲਈ ਆਪਣਾ ਜਿਹੜਾ ਵੀ ਕੰਮ ਕਰ ਰਹੇ ਹਾਂ, ਉਹਦੇ ਵਿੱਚ ਆਪਣੀ ਤਨਦੇਹੀ ਨਾਲ ਕਰੀਏ ਤੇ ਉਸ ਕੰਮ ਨੂੰ ਸਿਰੇ ਚੜ੍ਹਾਈਏ। Thank you.